ਨਸ਼ੇ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਨੇ ਇੱਕ ਬਹੁਤ ਵੱਡਾ ਉਪਰਾਲਾ ਪਿਛਲੇ ਕਈ ਮਹੀਨਿਆਂ ਤੋਂ ਜਿਹੜਾ ਆ ਆਰੰਭਿਆ ਹੋਇਆ ਹੈ, ਜਿਹਦੇ 'ਚ ਕਾਸੋ ਆਪਰੇਸ਼ਨ ਦੇ ਤਹਿਤ ਬੜੇ ਵੱਡੇ ਵੱਡੇ ਮਾਮਲਿਆਂ ਨੂੰ ਸੁਲਝਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਉਹ ਕੋਸ਼ਿਸ਼ ਕਿਤੇ ਨਾ ਕਿਤੇ ਕਾਮਯਾਬ ਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਨੇ ਬਟਾਲਾ ਦੇ ਵਿੱਚ ਕਾਸੋ ਆਪਰੇਸ਼ਨ ਦੇ ਤਹਿਤ ਬਟਾਲਾ ਦੇ ਹੌਟਸਪੌਟ ਇਲਾਕਾ ਗਾਂਧੀ ਕੈਂਪ ਵਿੱਚ 200 ਤੋਂ ਵੱਧ ਜਵਾਨ ਲੈ ਕੇ ਕੀਤੀ ਚੈਕਿੰਗ। ਇਸ ਦੌਰਾਨ ਡੀਆਈਜੀ ਬਾਰਡਰ ਰੇਂਜ ਨੇ ਕਿਹਾ ਕਿ ਸਾਡਾ 2025 ਦਾ ਬਟਾਲਾ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ। 2025 ਦੇ ਵਿੱਚ ਬਟਾਲਾ ਪੁਲਿਸ ਨੇ 1200 ਮੁਕੱਦਮੇ ਦਰਜ ਕੀਤੇ ਨੇ, 500 ਲੋਕਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਹੈ ਔਰ ਇਸ ਦੇ ਨਾਲ ਨਾਲ 50 ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਡੀਆਈਜੀ ਨੇ ਕਿਹਾ ਕਿ 31 ਕਿਲੋਮੀਟਰ ਦਾ ਅਜਿਹਾ ਇਲਾਕਾ ਹੈ ਜੋ ਬਟਾਲਾ ਪੁਲਿਸ ਦੇ ਨਾਲ ਇੰਡੋ ਪਾਕ ਬਾਰਡਰ ਲੱਗਦਾ ਹੈ। ਇੱਥੋਂ ਡਰੋਨ ਰਾਹੀਂ ਜਾਂ ਫਿਰ ਹੋਰ ਜਿਹੜੇ ਡਰੱਗ ਪੈਡਲਰਸ ਆ, ਉਹਨਾਂ ਕੋਲੋਂ 50 ਕਿਲੋ ਦੇ ਕਰੀਬ ਹੈਰੋਇਨ ਜੋ ਹੈ ਕਿ ਗ੍ਰਿਫਤਾਰ ਕੀਤੇ ਗਏ ਨੇ। 3500 ਅਜਿਹੇ ਨੌਜਵਾਨ ਨੇ ਜਿਨ੍ਹਾਂ ਨੂੰ ਨਸ਼ਾ ਛਡਾਊ ਕੇਂਦਰ ਭੇਜਿਆ ਗਿਆ ਹੈ। ਬਟਾਲਾ ਪੁਲਿਸ ਜਿੱਥੇ ਨਸ਼ਾ ਛੱਡਣ ਲਈ ਕੋਈ ਤਿਆਰ ਹੁੰਦਾ ਹੈ, ਉੱਥੇ ਉਸ ਦੀ ਹਰ ਸੰਭਵ ਮਦਦ ਕਰਦੀ ਹੈ। ਨਾਲ ਹੀ ਡੀਆਈਜੀ ਨੇ ਕਿਹਾ ਕਿ ਪਿਛਲੇ ਸਾਲ 2025 ਦੇ ਵਿੱਚ ਅਸੀਂ 4 ਘਰ ਤੋੜੇ ਹਨ ਔਰ 35 ਕਰੋੜ ਰੁਪਏ ਦੀ ਪ੍ਰਾਪਰਟੀ ਫਰੀਜ਼ ਕੀਤੀ ਹੈ। 4 ਕਰੋੜ ਦੀ ਪ੍ਰਾਪਰਟੀ ਪਾਈਪਲਾਈਨ ਦੇ ਵਿੱਚ ਹੈ। ਜਿਸ ਦਿਨ ਸਾਨੂੰ ਇਸ ਦੇ ਹੁਕਮ ਆ ਗਏ, ਉਹ ਵੀ ਅਸੀਂ ਫਰੀਜ਼ ਕਰ ਦੇਵਾਂਗੇ। ਅੱਜ ਅਸੀਂ 200 ਤੋਂ ਵੱਧ ਪੁਲਿਸ ਦਾ ਜਵਾਨ ਲੈ ਕੇ ਬਟਾਲਾ ਦੇ ਗਾਂਧੀ ਕੈਂਪ ਵਿੱਚ ਕਾਸੋ ਆਪਰੇਸ਼ਨ ਚਲਾ ਰਹੇ ਹਾਂ। ਆਪਰੇਸ਼ਨ ਜਾਰੀ ਹੈ। ਪਹਿਲਾਂ ਵੀ ਕਾਸੋ ਆਪਰੇਸ਼ਨ ਦੌਰਾਨ ਕਈ ਵੱਡੀਆਂ ਰਿਕਵਰੀਆਂ ਹੋਈਆਂ ਨੇ, ਹੁਣ ਵੀ ਵੱਡੀ ਰਿਕਵਰੀ ਹੋਣ ਦੀ ਉਮੀਦ ਹੈ। ਔਰ ਇਸ ਦੇ ਨਾਲ ਨਾਲ ਜੋ ਵੀ ਨਸ਼ਾ ਕਰਦੇ ਨੇ ਜਾਂ ਵੇਚਦੇ ਨੇ, ਉਹਨਾਂ ਨੂੰ ਮੇਰੀ ਬੜੇ ਤਿੱਖੇ ਸ਼ਬਦਾਂ ਦੇ ਵਿੱਚ ਹਦਾਇਤ ਹੈ ਕਿ ਨਸ਼ਾ ਕਰਨਾ ਤੇ ਵੇਚਣਾ ਬੰਦ ਕਰ ਦਵੋ, ਨਹੀਂ ਤੇ ਤੁਹਾਡਾ ਅਗਲਾ ਟਿਕਾਣਾ ਜੇਲ੍ਹ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਕਾਸੋ ਆਪਰੇਸ਼ਨ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਜਿੱਥੇ ਕਿ ਕਾਸੋ ਆਪਰੇਸ਼ਨ ਚਲਾ ਕੇ ਤੇ ਨਸ਼ਾ ਦੇ ਵਪਾਰੀਆਂ ਨੂੰ ਫੜ ਕੇ ਅੰਦਰ ਦਿੱਤਾ ਜਾ ਰਿਹਾ ਤੇ ਉਹਨਾਂ ਦੇ ਉੱਤੇ ਬਣਦੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਬਟਾਲਾ ਪੁਲਿਸ ਵੱਲੋਂ ਵੀ ਘੱਟ ਨਹੀਂ ਕੀਤੀ ਤੇ ਹਰ ਉਸ ਏਰੀਏ ਦੇ ਵਿੱਚ ਜਿਹੜੀ ਏ ਉਹ ਚੈਕਿੰਗ ਕਰਕੇ ਤੇ ਬਹੁਤ ਸਾਰੇ ਨਸ਼ਾ ਤਸਕਰਾਂ ਨੂੰ ਸਜ਼ਾ ਦਵਾ ਚੁੱਕੇ ਨੇ। ਬਹੁਤ ਸਾਰੇ ਕੇਸ ਰਜਿਸਟਰਡ ਕਰਕੇ ਤੇ ਬਹੁਤ ਸਾਰੇ ਲੋਕਾਂ ਨੂੰ ਜੇਲ੍ਹ ਭੇਜਿਆ ਤੇ ਕਈ ਘਰ ਵੀ ਐਸੇ ਢਵਾ ਦਿੱਤੇ ਗਏ ਜੋ ਕਿ ਨਸ਼ਾ ਤਸਕਰੀ ਦੇ ਸਿਰ ਤੇ ਬਣਾਏ ਗਏ ਸੀ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਬਹੁਤ ਜ਼ਿਆਦਾ ਜਿਹੜਾ ਆ ਨਸ਼ੇ ਨੂੰ ਠੱਲ ਵੀ ਪੈ ਰਹੀ ਹੈ, ਪਰ ਕਿਤੇ ਨਾ ਕਿਤੇ ਅਜੇ ਕੁਝ ਐਸੀਆਂ ਜਿਹੜੀਆਂ ਨੇ ਮੱਛੀਆਂ ਉਹ ਪਾਣੀ ਦੇ ਵਿੱਚ, ਕਹਿਣ ਤੋਂ ਭਾਵ ਕਿ ਇਸ ਪੰਜਾਬ ਦੀ ਧਰਤੀ ਦੇ ਉੱਤੇ ਨਸ਼ਾ ਵੇਚਦੀਆਂ ਫਿਰਦੀਆਂ ਨੇ, ਖਾਂਦੀਆਂ ਫਿਰਦੀਆਂ ਨੇ, ਉਹਨਾਂ ਨੂੰ ਵੀ ਜਲਦ ਜਿਹੜਾ ਆ ਪੰਜਾਬ ਪੁਲਿਸ ਵੱਲੋਂ ਠਾਹ ਪਾਈ ਦਿੱਤੀ ਜਾਏਗੀ। ਤੁਸੀਂ ਦੇਖਦੇ ਹੋ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।
ਫਿਰ ਆਪਾਂ ਡਿਟੇਲ ਚ ਕਰ ਲਾਂਗੇ, ਹਨਾ।
ਸਰ, ਦੱਸ ਦਿਓ ਜੀ, ਕਸ ਆਪਰੇਸ਼ਨ ਬਾਰੇ ਦੱਸ ਦਿਓ ਜੀ, ਕੀ ਆਪਰੇਸ਼ਨ ਕੀਤਾ ਗਿਆ ਜੀ?
ਦੇਖੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣਾ ਚਾਹੂੰਗਾ ਤੇ ਨਵਾਂ ਸਾਲ ਤੁਹਾਡੇ ਸਾਰਿਆਂ ਲਈ ਇੱਕ ਵਧੀਆ ਗੁਜ਼ਰੇ, ਸਿਹਤਯਾਬ ਰਹੋ ਤੁਸੀਂ ਸਾਰੇ ਪਰਿਵਾਰ, ਤੁਹਾਡੇ ਸਾਰੇ ਪਰਿਵਾਰਾਂ 'ਚ ਖੁਸ਼ੀ ਦਾ ਮਾਹੌਲ ਰਵੇ। ਮੈਂ 2025 ਦੀ ਸਮੀਖਿਆ ਵੀ ਕਰਾਂਗਾ ਕਿ ਮਹਿਤਾਬ ਸਿੰਘ ਐਸਐਸਪੀ ਸਾਹਿਬ ਜਿਹੜੇ ਆਈਪੀਐਸ ਨੇ ਤੇ ਡੀਐਸਪੀ ਸੰਜੀਵ ਮੇਰੇ ਨਾਲ ਖੜੇ ਨੇ। ਬੜੀ ਸੈਟੀਸਫੈਕਟਰੀ ਜਿਹੜੀ ਹੈਗੀ ਹੈ ਕਾਰਗੁਜ਼ਾਰੀ ਨਸ਼ਾ ਫਰੰਟ ਤੇ, ਯੁੱਧ ਨਸ਼ਾ ਫਰੰਟ ਦੇ ਇਹਨਾਂ ਦੀ ਅਗਵਾਈ ਹੇਠ ਰਹੀ ਹੈ ਬਟਾਲਾ ਜ਼ਿਲ੍ਹੇ ਦੇ ਵਿੱਚ। ਅਸੀਂ ਕੋਈ ਇਸ 2025 ਦੇ ਵਿੱਚ 1200 ਤੋਂ ਵੱਧ ਜਿਹੜੀਆਂ ਹੈਗੀਆਂ FIR NDPS ਦੀਆਂ ਦਰਜ ਕੀਤੀਆਂ ਹੈਗੀਆਂ ਤੇ 2200 ਤੋਂ ਵੱਧ ਅਕਿਊਜ਼ਡ ਅਰੈਸਟ ਹੋਏ ਨੇ। 50 ਕਿਲੋ ਦੇ ਕਰੀਬ ਹੈਰੋਇਨ ਰਿਕਵਰ ਹੋਈ ਹੈਗੀ ਹੈ। ਇਹਨਾਂ ਨੂੰ ਡੇਰਾ ਬਾਬਾ ਨਾਨਕ ਦਾ 31 ਕਿਲੋਮੀਟਰ ਦਾ ਜਿਹੜਾ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ, ਉਹਦੇ ਨਾਲ ਜਿਹੜਾ ਸਰਹੱਦੀ ਜਿਹੜਾ ਹੈਗਾ, ਉਹਦੇ ਤੋਂ ਪਾਕਿਸਤਾਨ ਜਿਹੜਾ ਡਰੋਨ ਰਾਹੀਂ ਜਾਂ ਵੈਸੇ ਮਤਲਬ ਜਿਹੜੀ ਨਾਰਕੋ ਟੈਰਰਿਜ਼ਮ ਚ ਇੰਡਲਜ ਕਰ ਰਿਹਾ ਹੈਗਾ। ਹਿਊਮੈਨਿਟੇਰੀਅਨ ਫੇਜ਼ ਤੇ ਮੈਂ ਸ਼ਲਾਘਾ ਕਰਾਂਗਾ ਬਟਾਲਾ ਪੁਲਿਸ ਦੀ। ਇਹਨਾਂ ਨੇ ਕੋਈ 3500 ਦੇ ਕਰੀਬ ਜਿਹੜੇ ਨੌਜਵਾਨ ਇਸ ਦਲਦਲ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰਸ ਦੇ ਵਿੱਚ ਭਰਤੀ ਤੇ ਰੈਫਰ ਕਰਵਾਇਆ ਹੈਗਾ। ਤੇ ਸਾਡਾ ਇਹ ਪ੍ਰਯਤਨ ਰਹਿੰਦਾ ਕਿ ਅਸੀਂ ਜਿਹੜੀ ਜਵਾਨੀ ਨੂੰ ਇਸ ਗਲਗਤ ਤੋਂ ਬਚਾਈਏ ਤੇ ਉਹਨਾਂ ਨੂੰ ਮੁੜ ਮੇਨ ਸਟ੍ਰੀਮ ਦੇ ਵਿੱਚ ਲੈ ਕੇ ਆਈਏ। ਇਹਨਾਂ ਨੇ 2025 ਦੇ ਵਿੱਚ ਜਿਹੜੇ ਨਸ਼ੇ ਦੇ ਸੌਦਾਗਰਾਂ ਨੇ ਇਸ ਨਸ਼ੇ ਦੇ ਵਿੱਚੋਂ ਪੈਸਾ ਬਣਾ ਕੇ ਪ੍ਰਾਪਰਟੀਆਂ ਦੇ ਤੇ ਸਰਕਾਰੀ ਜ਼ਮੀਨਾਂ ਤੇ ਇਨਕਰੋਚ ਕੀਤਾ ਸੀਗਾ, ਉਹਦੇ 'ਚ 4 ਡੈਮੋਲੀਸ਼ਨਸ ਵੀ ਕੀਤੀਆਂ ਹੈਗੀਆਂ ਨੇ। 35 ਕਰੋੜ ਰੁਪਏ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ ਨਸ਼ੇ ਦੇ ਸੌਦਾਗਰਾਂ ਤੇ ਫਰੀਜ਼ ਕਰਾਈ ਗਈ ਹੈ ਤੇ 4 ਕਰੋੜ ਦੀ ਹਲੇ with the competent authority in proposal ਜਿਹੜੀਆਂ ਹੈਗੀਆਂ ਉਹਨਾਂ ਕੋਲੇ ਅੰਡਰ ਕੰਸੀਡਰੇਸ਼ਨ ਹੈਗੀਆਂ। ਸੋ ਜੇ ਅਸੀਂ ਕੁੱਲ ਮਿਲਾ ਕੇ 2025 ਦਾ ਮੁਲਾਂਕਣ ਕਰੀਏ ਤਾਂ ਕਾਫੀ ਅੱਛਾ NDPS front ਤੇ ਕੰਮ ਬਟਾਲਾ ਪੁਲਿਸ ਵੱਲੋਂ ਕੀਤਾ ਗਿਆ ਹੈ। ਇਸ ਮੁਹਿੰਮ ਦੇ ਵਿੱਚ ਜਦੋਂ ਦੇ ਸ਼੍ਰੀ ਮਹਿਤਾਬ ਸਿੰਘ IPS SSP ਨੇ ਆਪਣੀ ਕਮਾਨ ਸੰਭਾਲੀ ਹੈ, ਇਸ ਕੰਮ ਵਿੱਚ ਹੋਰ ਤੇਜ਼ੀ ਆਈ ਹੈਗੀ ਹੈ। ਤੇ ਅੱਜ ਅਸੀਂ ਇੱਕ ਗਾਂਧੀ ਕੈਂਪ ਦੇ ਵਿੱਚ ਜਿਹੜੀ ਹੈਗੀ ਹੈ CASO operation, cordon and search operation ਚਲਾਇਆ ਹੈਗਾ।
NDPS ਨੂੰ ਮੱਦੇਨਜ਼ਰ ਰੱਖਦੇ ਹੋਏ। ਇਹਦੇ ਵਿੱਚ ਜਿਹੜੀ ਪਿਛਲੇ ਜਿਹੜੀ ਅਸੀਂ ਆਪਦਾ ਜਦੋਂ ਸਮੀਖਿਆ ਕਰਦੇ ਹਾਂ ਤਾਂ ਇਹ ਇੱਕ ਬਟਾਲੇ ਜ਼ਿਲ੍ਹੇ ਦਾ ਹੌਟਸਪੌਟ ਹੈਗਾ, ਇਸ ਕਰਕੇ ਇਸ ਨੂੰ ਚੁਣਿਆ ਗਿਆ ਹੈ। 250 ਦੇ ਕਰੀਬ ਅਸੀਂ ਮੁਲਾਜ਼ਮਾਂ ਨੂੰ ਇਸ ਕੰਮ ਅੱਜ ਅਸੀਂ ਸਰਚ ਆਪਰੇਸ਼ਨ ਦੇ ਵਿੱਚ 3 gazetted officers led by Shri Mehtab Singh SSP Batala. ਸੋ ਜਿਸ ਤਰ੍ਹਾਂ ਵੀ ਕੋਈ ਆਫਟਰ ਸਰਚ ਆਪਰੇਸ਼ਨਸ ਜੋ ਵੀ ਅਸੀਂ ਕੋਈ ਸੀਜ਼ਰਸ ਕਰਾਂਗੇ, ਕਿਸੇ ਨੂੰ ਅਰੈਸਟ ਕਰਾਂਗੇ, ਉਸ ਦੀ ਜਾਣਕਾਰੀ ਆਪ ਜੀ ਨਾਲ ਸ਼ੇਅਰ ਕਰ ਦਿੱਤੀ ਜਾਵੇਗੀ। ਹੋਰ ਜੇ ਤੁਹਾਡਾ ਕੋਈ ਸਵਾਲ ਹੈ ਤਾਂ।
ਸਰ, ਜੇ ਇਹ ਕਾਸੋ ਆਪਰੇਸ਼ਨ ਦੀ ਗੱਲ ਚੱਲੇ ਤਾਂ ਲਗਾਤਾਰ ਹੀ ਚੱਲਦੇ ਨੇ, ਇੱਥੇ ਆਮ ਪਬਲਿਕ ਤੇ ਕੀ ਅਸਰ ਜਾਂਦਾ ਔਰ ਜਿਹੜੇ ਡਰੱਗ ਪੈਡਲਰਸ ਆ ਉਹਨਾਂ ਤੇ ਕੀ ਅਸਰ ਜਾਂਦਾ?
ਦੇਖੋ, ਇਹ ਤਾਂ ਇਹਦੀ ਸਮੀਖਿਆ ਤਾਂ ਤੁਸੀਂ ਸਾਨੂੰ ਜ਼ਿਆਦਾ ਵਧੀਆ ਕਰਕੇ ਦੇ ਸਕਦੇ ਹੈਗੇ ਹੋ। ਸਾਡਾ ਇਹਦੇ ਵਿੱਚ ਇੱਕ ਆਬਜੈਕਟਿਵ ਇਹ ਹੁੰਦਾ ਹੈ ਕਿ ਅਸੀਂ ਇਸ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਮੁਹਿੰਮ ਚਲਾਈ ਵੀ ਹੈ ਸਰਕਾਰ ਨੇ, ਅਸੀਂ ਉਸ ਨੂੰ ਭਲੀ ਭਾਂਤੀ ਉਸ ਦੇ ਉੱਤੇ ਪਹਿਰਾ ਦੇ ਰਹੇ ਹਾਂ। ਅਸੀਂ ਇਸ ਚੀਜ਼ ਤੋਂ ਭਲੀ ਭਾਂਤੀ ਜਾਣੂ ਹਾਂ ਕਿ ਇਹ ਇੱਕ ਕੋਹੜ ਹੈਗਾ ਜਿਸ ਉੱਤੇ ਨਿਰੰਤਰ ਯੁੱਧ ਦੀ ਲੋੜ ਹੈਗੀ ਹੈ, ਤਾਂਹੀਓ ਯੁੱਧ ਨਸ਼ਿਆਂ ਵਿਰੁੱਧ ਹੈਗਾ ਇਹ, ਤੇ ਇਹ ਜਿਹੜਾ ਯੁੱਧ ਸਾਡਾ ਜਾਰੀ ਰਹੇਗਾ। ਕਾਸੋ ਦੇ ਨਾਲ ਜਿਹੜਾ ਪ੍ਰਭਾਵ ਹੁੰਦਾ, ਅਸੀਂ ਇਹਦੇ ਵਿੱਚ ਇਹ ਹੈ ਕਿ ਜਿਹੜੇ ਮਾੜੇ ਅਨਸਰ ਨੂੰ ਇੱਕ ਚੇਤਾਵਨੀ ਵੀ ਹੈ ਕਿ ਜਿਹੜੀ ਪੰਜਾਬ ਪੁਲਿਸ ਦੀ ਬਾਜ ਅੱਖ ਤੋਂ ਕੋਈ ਬਚ ਨਹੀਂ ਸਕਦਾ। ਅਸੀਂ ਜਿਹੜੇ ਇਹ ਨਸ਼ੇ ਦੇ ਸੌਦਾਗਰ ਨੇ, ਇਹਨਾਂ ਨੂੰ ਅਸੀਂ ਨੇਸਤਾਬੁੱਦ ਕਰਾਂਗੇ। ਜਿਹੜੀਆਂ ਇਹਨਾਂ ਨੇ ਕੋਈ ਫਾਇਦਾ ਨਹੀਂ ਇਹਨਾਂ ਨੂੰ ਇਸ ਜਿਹੜੀ ਕ੍ਰਾਈਮ ਦੇ ਵਿੱਚੋਂ ਪੈਸੇ ਬਣਾਉਣ ਦਾ, ਅਸੀਂ ਇਹਨਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕਰਾਉਂਦੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ, 35 ਕਰੋੜ ਦੀ ਪ੍ਰਾਪਰਟੀ ਆਲਰੇਡੀ ਫਰੀਜ਼ ਹੋ ਚੁੱਕੀ ਹੈ, 4 ਕਰੋੜ ਦੀਆਂ ਪ੍ਰਪੋਜ਼ਲਾਂ ਅੰਡਰ ਕੰਸੀਡਰੇਸ਼ਨ ਹੈਗੀਆਂ। ਅਸੀਂ ਡੈਮੋਲੇਸ਼ਨਸ ਵੀ ਕੀਤੀਆਂ, ਜੋ ਅੱਗੇ ਵੀ ਕਰਦੇ ਰਵਾਂਗੇ। ਤਾਂ ਇਹੀ ਇਸ ਮਾਧਿਅਮ ਰਾਹੀਂ ਮੈਂ ਸਾਰੇ ਪੈਡਲਰਸ ਨੂੰ ਜਾਂ ਸਪਲਾਇਰਸ ਨੂੰ ਤੇ ਜਿਹੜੇ ਮਗਰਮੱਛ ਨੇ, ਜਿਹੜੇ ਇਸ ਕੰਮ ਦੇ ਵਿੱਚ ਪਏ ਨੇ ਤੇ ਸਾਡੀ ਜਵਾਨੀ ਨੂੰ ਖਾ ਰਹੇ ਨੇ, ਉਹਨਾਂ ਨੂੰ ਇੱਕ ਸਖਤ ਲਹਿਜੇ 'ਚ ਮੈਂ ਚੇਤਾਵਨੀ ਦੇ ਰਿਹਾ ਕਿ ਤੁਸੀਂ ਸਾਡੀ ਬਾਜ ਅੱਖ ਤੋਂ ਚੀਲ ਅੱਖ ਤੋਂ ਬਚ ਨਹੀਂ ਸਕੋਗੇ। ਕਾਨੂੰਨ ਦੇ ਹੱਥ ਬੜੇ ਲੰਬੇ ਨੇ, ਤੁਹਾਡੇ ਗਿਰੇਬਾਨ ਤੱਕ ਪਹੁੰਚਣਗੇ।
Thank you sir.